ਦਾ ਬਹੁਤ ਬਹੁਤ ਤਰਫਤ ਤੁਸੀਂ ਸ਼ਾਰਟ ਨੋਟਿਸ ਤੇ ਸਮਾਂ ਕੱਢ ਕੇ ਇੱਥੇ ਅੱਜ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ ਜਿਹੜਾ ਇਸ਼ੂ ਹੈਗਾ ਹੈ ਜਿਸ ਮੁੱਦੇ ਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਉਹ ਇਹ ਹੈਗਾ ਕਿ ਰਾਹੁਲ ਗਾਂਧੀ ਜੀ ਅਮਰੀਕਾ ਦੇ ਵਿੱਚ ਜੋ ਸਰਦਾਰ ਸਾਹਿਬ ਨੂੰ ਇੱਕ ਸਿੱਖ ਨੂੰ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਆਪਕਾ ਤੁਹਾਡਾ ਨਾਮ ਕੀ ਹੈ ਉਹਨਾਂ ਨੇ ਆ ਦਾ ਨਾਮ ਦੱਸਿਆ। ਉਹਨਾਂ ਨੇ ਕਿਹਾ ਕਿ ਕਾਲਿਉ ਤੁਹਾਨੂੰ ਪੱਗ ਬੰਨ੍ਹਣਾ ਸੀ ਨਾ ਕੜਾ ਪੋਣਾ ਸੀ। ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਆਜ਼ਾਦਤ ਹੈ। ਇਹਦਾ ਮਤਲਬ ਇਹ ਸੀਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਅੱਜ ਹਿੰਦੁਸਤਾਨ 'ਚ ਬਣਦੇ ਜਾ ਰਹੇ। ਅੱਜ ਤਾਂ ਕੇਵਲ ਮੁਸਲਮਾਨਾ ਭਾਵਨਾ ਤੇ ਹਮਲਾ ਹੈ। ਜੋ ਮਿਨੋਰਿਟੀ ਹੌਲੀ ਹੌਲੀ ਇਹਨਾਂ ਨੇ ਵੱਖ-ਵੱਖ ਮਿਨੋਰਿਟੀਆਂ ਤੇ ਹਮਲਾ ਹੋ ਸਕਦਾ ਕਿਉਂਕਿ ਜਿਸ ਪ੍ਰਕਾਰ ਦੀ ਰਾਜਨੀਤੀ ਭਾਜਪਾ ਕਰ ਰਹੀ ਹੈ ਮੈਂ ਸਮਝਦਾ ਕਿ ਦੇਸ਼ ਨੂੰ ਵੰਡਣ ਵਾਲੀ ਰਾਜਨੀਤੀ ਹੈ ਇਹਨਾਂ ਚੋਣਾਂ ਦੇ ਦਰਮਿਆਨ ਤੁਸੀਂ ਆਪ ਦੇਖਿਆ ਹੋਣਾ ਹਿੰਦੂ ਸਿੱਖ ਭਾਈਚਾਰੇ ਨੂੰ ਵੰਡਿਆ ਗਿਆ ਦਲਿਤ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਮੁਸਲਮਾਨ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਕਾਂਗਰਸ ਪਾਰਟੀ ਇਹੋ ਜੀ ਸਿਆਸਤ ਦੀ ਨਾਤਾ ਹਮੀ ਕਾਂਗਰਸ ਨੇ ਕਦੇ ਪਰੀ ਹੈ ਤੇ ਨਾ ਪਰਦੀ ਕਾਂਗਰਸ ਹਮੇਸ਼ਾ ਕਹਿੰਦੀ ਹੈ ਕਿ ਸਾਡੀ ਸੋਚ ਸੈਕੂਲਰ ਅਸੀਂ Hinduਾਂ ਦਾ Musalmanaਾਂ ਦਾ Sikhਾਂ ਦਾ Dalit Brahamanਾਂ ਦਾ OBCਾਂ ਦਾ Ravidasiaਾਂ ਦਾ Baalmikiਾਂ ਦਾ ਜਿੰਨੀਆਂ ਵੀ ਛੱਤੀ ਬਰਾਦਰੀਆਂ ਹੈ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਇਹ ਉਹਨਾਂ ਦੇ ਧਰਮ ਦਾ ਵੀ ਸਨਮਾਨ ਕਰਦੇ ਹਾਂ ਉਹਨਾਂ ਦੇ ਵੱਖ-ਵੱਖ ਧਰਮਾਂ ਨੂੰ ਮਨਨ ਦੇ ਤਰੀਕਿਆਂ ਦਾ ਵੀ ਸਤਿਕਾਰ ਕਰਦੇ ਹਾਂ ਉਹਨਾਂ ਦੀ ਆਸਥਾ ਦਾ ਵੀ ਸਤਿਕਾਰ ਕਰਦੇ ਹਾਂ ਚਾਹੇ ਕਿਸੇ ਦੀ ਆਸਥਾ ਕਿਸੇ ਦੇ ਪ੍ਰਤੀ ਇਸੇ ਕਰਕੇ ਕਿ ਰਾਹੁਲ ਗਾਂਧੀ ਜੀ ਨੇ ਸ਼ਿਵਜੀ ਮਹਾਰਾਜ ਜੀ ਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਗੁਰੂ ਨਾਨਕ ਦੇ ਜਿਹੜਾ ਸਨੇਹਾ ਸੀ ਗੁਰੂ ਨਾਨਕ ਦੀ ਫੋਟੋ ਦਿਖਾ ਕੇ ਸੰਸਦ ਦੇ ਵਿੱਚ ਉਹ ਸਰੇਂ ਗੁਰੂ ਨਾਨਕ ਕੀ ਚੋਣੇ ਸਨ ਗੁਰੂ ਨਾਨਕ ਦੀ ਨਾਮਲੇਵਾ ਸੰਗਤ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਸਨ ਸ਼ਿਵਜੀ ਮਹਾਰਾਜੀ ਦੇ ਤ੍ਰਿਸ਼ੂਲ ਦਾ ਕੀ ਮਾਇਨੇ ਹੈ ਸੋ ਮਾਇ ਸਮਾਨ ਦੇ ਨਾਲ ਸਾਰਾ ਜਿਹੜਾ ਸੰਸਦ ਦਾ ਭਾਸ਼ਣ ਕੀ ਨਾ Hindu ਜਿਹੜਾ ਹੈ ਤੁਸੀਂ ਯਾਦ ਹੋਣਾ ਉੱਥੇ ਸੰਸਦ ਕਿਹਾ ਕਿ ਜਿਹੜਾ Hindu ਹੈ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ ਡਰੋ ਮਤ ਡਰਾਓ ਮਤ ਕਹਿੰਦਾ ਮਤਲਬ ਜਿਹੜਾ ਕੋਈ ਵੀ ਧਰਮ ਹੈ ਚਾਹੀਏ Hindu ਧਰਮ ਹੈ ਚਾਹੀਏ Sikh ਧਰਮ ਹੈ ਚਾਹੀਏ Musalman ਧਰਮ ਹੈ ਚਾਹੀਏ Christianਸ ਹੈ ਇਹ ਕਿਸੇ ਨੂੰ ਡਰੋਂ ਦੀ ਪ੍ਰੇਰਣਾ ਸਾਡਾ ਕੋਈ ਧਰਮ ਨਹੀਂ ਹੈ ਇਹ ਇੱਥੇ ਇਥੇ ਬਖਰੇਵੇਂ ਪਾ ਦਿੱਤੇਗੇ ਬੀਜੇਪੀ ਸਰਕਾਰ ਦੁਬਾਰਾ ਕੇਵਲ ਓਟਾ ਦੀ ਰਾਜਨੀਤੀ ਆਸੇ ਇਸ ਕਾਕੇ ਇਹ ਸਾਰਾ ਜਿਹੜਾ ਅਡੰਬਰ ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਜਿਹੜੀ ਬਿਆਦਬੀ ਕੀਤੀ ਗਈ Hindu ਧਰਮ ਦੀ ਉਹ ਬੀਜੇਪੀ ਨੇ ਕੀਤੀ RAM ਜੀ ਦੇ ਜਿਹੜੇ ਝੰਡੇ ਲਾਏ ਗਏ ਜਗਾ ਜਗਾ ਚੌਂਕਾ ਤੇ ਇੱਕ ਦਿਨ ਪਹਿਲਾ ਤੇ ਫਿਰ ਉਹ ਹਵਾ ਨਾਲ ਉੱਟ ਉੱਟ ਕੇ ਉਸ ਸਰਕਾਂ ਦੇ ਵਿੱਚ ਡਿੱਗੇ ਮੇਰਾ ਖਿਆਲ ਝੰਡੇ ਤੇ ਫੋਟੋ ਸਾਡੇ ਗੁਰੂ ਰਾਮ ਭਗਵਾਨ ਜੀ ਦੀ ਹੋਣੀ ਨਹੀਂ ਚਾਹੀਦੀ ਪਰ ਲੇਕਿਨ ਉਹ ਝੰਡਾ ਜਾਣ ਬੁਝ ਕੇ ਚੌਕਾਂ ਚ ਚਿਰਾਹਿਆਂ ਚ ਮੂੜਾਂ ਤੇ ਗ੍ਰਿੱਲਾਂ ਤੇ ਬੰਨ੍ਹ ਦਿੱਤੇ ਗਏ ਤਾਂ ਜੋ ਕੀ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀ ਸੋ ਇਹ ਇਹ ਬਿਆਦਬੀ ਸੀ ਸੋ ਰਾਹੁਲ ਗਾਂਧੀ ਨੇ ਕਿਹਾ ਕਿ ਹੋ ਸਕਦਾ ਹੈ ਕੱਲ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ कि जिथे ਤੁਹਾਨੂੰ ਹਰ ਚੀਜ਼ ਦੀ ਇਜਾਜ਼ਤ ਲੈਣੀ ਪਵੇ ਕਿਸੇ ਸਿੱਖ ਮਰਿਆਦਾ ਦਾ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ ਜਿਹਦੇ ਨਾਲ ਸਿੱਖਾਂ ਨੂੰ ਜਾਂ ਸਿੱਖਾਂ ਦੇ ਮਨ ਨੂੰ ਕੇਸ ਪਹੁੰਚੀ ਹੋਵੇ ਮੈਂ ਵੀ ਇੱਕ ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਮੰਨਦਾ ਹਾਂ ਔਰ ਰਾਹੁਲ ਗਾਂਧੀ ਐਸਾ ਵਿਅਕਤੀ ਜਿਨੇ ਹਰਮੰਦਰ ਸਾਹਿਬ ਤਿੰਨ ਦਿਨ ਬਾਟ ਕੇ ਨਾ ਇੱਕ ਵਾਰ ਹੀ ਨਹੀਂ ਮੇਰੇ ਖਿਆਲ ਜਿੰਨੇ ਵਾਰੀ ਪੰਜਾਬ ਆਏ ਕੋਸ਼ਿਸ਼ ਕੀਤੀ ਕਿ ਹਰਮੰਦਰ ਸਾਹਿਬ ਨਕਮਸਤੇ ਖੋਣ ਪਾਪ ਬੰਨਣ ਜਾਂ ਫਿਰ ਫਤੀਗੜ ਸਾਹਿਬ ਦੀ ਧਰਤੀ ਤੋਂ ਆਪਣੀ ਯਾਤਰਾ ਆਰੰਭ ਕੀਤੀ ਇਹ ਕਿਉਂ ਹੋਇਆ راہੁ ਗਾਂਧੀ ਨੇ ਗੱਲ ਕਿਉਂ ਕਹੀ ਉਹਦਾ ਕਾਰਨ ਕੀ ਸੀਗਾ ਕੀ ਬੀਜੇਪੀ ਨੇ ਜਦੋਂ ਸਾਡਾ ਕੇਸਰੀ ਝੰਡਾ ਕਿਸਾਨਾਂ ਨੇ ਜਾ ਕੇ ਲਾਲ ਕਿਲੇ ਤੇ ਲਹਿਰਾਤਾ ਤੇ ਉਹਨੂੰ ਖਾਲਿਸਤਾਨੀ ਬੀਜੇਪੀ ਨੇ ਨਹੀਂ ਕਿਹਾ ਕਿ ਇਹ ਸਿੱਖਾਂ ਦਾ ਅਪਮਾਨ ਨਹੀਂ ਸੀ ਕਿ ਸਿੱਖ ਨੂੰ ਆਦਰ ਚੰਡਾ ਜੀ ਲਾਣਾ ਤੇ ਉਹਨੂੰ ਖਾਲਿਸਤਾਨ ਦਾ ਰੂਪ ਦਿੱਤਾ ਗਿਆ ਔਰ ਸਾਰੇ ਟੀਵੀ ਚੈਨਲਾਂ ਤੇ ਤੁਸੀਂ ਚਲਾਇਆ ਕਿ ਇਹ ਨੈਕਸਲਾਈਟ ਹੈ ਇਹ ਤਾਂ ਟੈਰਰਿਸਟ ਨੇ ਇਹ ਖਾਲਿਸਤਾਨੀ ਨੇ ਇਹ ਵੱਖਰੇ ਭਾਰਤ ਦੀ ਮੰਗ ਕਰਦੇ ਕੀ ਇਹ ਸਿੱਖਾਂ ਦਾ ਮੈਂ ਸਮਝਦਾ ਕਿ અપਮਾਨ ਨਹੀਂ ਕੀਤਾ ਤੁਸੀਂ ਫਿਰ ਆਦਮੀਆ ਪ੍ਰਧਾਨ ਮੰਤਰੀ ਜੀ ਇੱਥੇ ਆਏ ਸਨ ਪੰਜਾਬ ਆਏ ਪੰਜਾਬ ਆਏ ਤੇ ਫਿਰ ਫਿਰੋਜ਼ਪੁਰ ਤੋਂ ਮੁੜ ਗਏ ਜਦੋਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਜੱਥੇ ਬੰਗਿਆ ਨੇ ਜਦੋਂ ਧਰਨਾ ਲਾਇਆ ਸੀ ਉਹਨਾਂ ਨੇ ਕਿਹਾ ਕਿ ਮੈਂ ਬਚਕਰ ਆ ਗਿਆ ਹਾਂ ਮੈਂ ਬਚ ਗਿਆ ਹਾਂ ਇਹਦਾ ਮਤਲਬ ਸਿੱਖਤ ਨੂੰ ਮਾਰਨਾ ਚਾਹੁੰਦੇ ਸਨ ਇਹ ਸਿੱਖਾਂ ਦਾ અપਮਾਨ ਨਹੀਂ ਹੈ ਮੇਰੇ ਕਹਿਣ ਦਾ ਮਤਲਬ ਕੰਗੜਾ ਰਣੋਦ ਨੇ ਕਿਹਾ ਸਾਡੀਆਂ ਮਾਵਾਂ ਦੇ ਬਾਰੇ ਸਾਡੀਆਂ ਭੈਣਾਂ ਦੇ ਬਾਰੇ ਕਿ ਉੱਥੇ ਤਾਂ ਭਾੜੇ ਤੇ ਲਿਆਂਗੀਆਂ ਗਈਆਂ ਔਰਤਾਂ ਆਈਆਂ ਨਹੀਂ ਕੀ ਇਹ ਸਿੱਖਾਂ ਦਾ અપਮਾਨ ਨਹੀਂ ਹੈ ਕਿ ਬੀਜੇਪੀ ਦੀ ਸੰਸਦ ਦੇ ਕਰਕੇ। ਕੰਗੜਾ ਰੋਟੋਂਕ ਨੇ ਕਿਹਾ 700 ਕਿਸਾਨ ਸ਼ਹੀਦ ਹੋ ਗਿਆ ਸਾਡਾ ਉਥੇ। ਕੰਗੜਾ ਰੋਟੋਂਕ ਕਹਿੰਦੀ ਕਿ ਕਿਸਾਨ ਉਸ ਮੋਰਚੇ ਦੇ ਵਿੱਚ ਤਾਂ ਰੇਟ ਹੁੰਦੇ ਸਨ। ਕੀ ਇਹ ਸਿੱਖਾਂ ਦਾ અપਮਾਨ ਨਹੀਂ ਹੈ? ਸੋ ਮੇਰੇ ਕਹਿਣ ਦਾ ਮਤਲਬ ਹੈ راہੂ ਗਾਂਧੀ ਨੂੰ ਸਿੱਖ ਬਾਰੇ ਸਿੱਖ ਹਿਸਟਰੀ ਬਾਰੇ ਬਹੁਤ ਵਧੀਰੇ ਜਾਣਕਾਰੀ ਹੈ ਨਾ ਕੇਵਲ ਸਿੱਖ ਹਿਸਟਰੀ ਬਾਰੇ ਸਾਰੇ ਰਿਲੀਜੀਅਨਸ ਬਾਰੇ ਰਾਹੁਲ ਗਾਂਧੀ ਪੜਦੇ ਮੈਨੂੰ ਪਤਾ ਹੈ ਕਿ ਕਈ ਵਾਰੀ ਸਾਡੇ ਨਾਲ ਵੀ ਤੁਰੇ ਜਾਂਦੇ ਜਾਂਦੇ ਯਾਤਰਾ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਰੇ ਫਿਰੰਤਿਮ ਸਮੇਂ ਕੀ ਹੋਇਆ ਕਿੱਥੇ ਹੋਇਆ ਕਈ ਥਾਵਾਂ ਤੇ ਸਾਡਾ ਅਟਕੇ ਜਾਂਦਾ ਸੀ ਪਰ ਉਹਨਾਂ ਨੇ हिस्ट्री ਨੂੰ ਪੜ੍ਹ ਕੇ ਕੋਈ ਤਾਂ ਬੜੀ ਮੈਨੂ ਦਾ ਵਿਸਤਾਰ ਪੂਰਕ ਜਿਹੜੀ ਨੌਲੇਜ ਹੈ ਜਿਹੜੀ ਉਹ ਨਾਲੇ ਗ੍ਰਹਿ ਕੀਤੀ। ਸੋ ਉਹਏ ਪਥੋ ਜੰਗਪੁਰੇ ਦਾ ਖੜਾ ਹੋ ਕੇ ਇੱਕ ਜਿਹੜਾ 4 ਵਜੇ ਲੋਕ दारू ਦਾ ਸੇਵਨ ਕਰਦੇ ਐ ਤੇ ਉਹ ਰਾਹੁਲ ਗਾਂਧੀ ਨੂੰ ਕਹਿੰਦਾ ਕਿ ਅਸੀਂ ਤੈਨੂੰ ਸੰਭਸਥਾਵਾਂਗੇ ਅਸੀਂ ਦੱਸਾਂਗੇ ਤੇਰੇ ਨਾਲ ਇਹ ਹੋਏਗਾ ਇਹੋ ਜਿਹੇ ਰੁਕਾ ਤੇ ਕੀ ਪੁਲਿਸ ਕਾਰਵਾਈ ਨਹੀਂ ਹੋਣੀ ਚਾਹੀਦੀ ਇਹ ਫਾਇਰ ਦਰ ਦੂਨੀ ਚੈਦੀ ਹੈ ਭੁਜੇ ਜਿਹੜੇ ਲੋਕ راہਲ ਗਾਂਧੀ ਦੇ ਬਾਰੇ ਬਿਨਾ ਕਿਸੇ ਘਤੋ ਟਿੱਪਟ ਨਹੀਂ ਕਰ ਰਹੇ ਔਰ ਜਿਹੜੇ ਲੋਕ ਕੱਲ ਤੱਕ راہਲ ਗਾਂਧੀ ਦੇ ਮਗਰ ਮਗਰ ਘੁੰਮਦੇ ਸਨ ਕਲਵੇ ਚੜਦੇ ਸਨ ਅੱਜ ਜੋ ਨਵੇਂ ਨਵੇਂ ਬੀਜੇਪੀ ਚ ਗਏ ਹੈ ਉਹ راہਲ ਗਾਂਧੀ ਤੇ ਸਵਾਲ ਚੱਕਦੇ ਨੇ راہਲ ਗਾਂਧੀ ਨੂੰ ਕਹਿੰਦੇ راہਲ ਗਾਂਧੀ ਵਿਦੇਸ਼ੀ ਹੈ ਕੀ ਨਜ਼ਰ ਨਹੀਂ ਆਇਆ ਮਗਰਲੇ 20 ਸਾਲ ਦਾ ਵੀ راہਲ ਗਾਂਧੀ ਵਿਦੇਸ਼ੀ ਹੀ ਹੈ ਇਹ ਐਕਚੁਅਲੀ ਕੀ ਹੈ ਕਿ ਡਰ ਸਤਾ ਰਿਹਾ ਬੀਜੇਪੀ ਅਸਾਰੇ ਇੱਕ ਵਿਅਕਤੀ ਜਿਹੜਾ ਨਿਡਰ ਹੋ ਕੇ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਐਨ ਲੀਡਰ ਹੋ ਕੇ ਖੜਾ ਹੈ ਜਿਹਨੂੰ ਕੋਈ ਡਰ ਪੈ ਨਹੀਂ ਜਿਹਨੂੰ ED ਨੇ ਬੁਲਾ ਲਿਆ ਜਿਹਨੂੰ ਇੱਕ ਇੱਕ ਵਾਰ ਤੱਕ ਹੀਡੀ ਬਲਾਕੀ ਗਈ ਜਿਹਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ ਜਿਹਦੇ ਤੋਂ ਘਰ ਛਡਵਾ ਲਿਆ ਗਿਆ ਜਿਹਦੀ ਸਦਸਤਾ ਰੱਦ ਕਰ ਦਿੱਤੀ ਗਈ ਪੂਰੇ ਤੋਂ ਡਰ ਸਤਾ ਰਿਹਾ ਕਿ ਰਾਹੁਲ ਗਾਂਧੀ ਆਂਦੀ ਦੀ ਤਰ੍ਹਾਂ ਅੱਗੇ ਵੱਧਦਾ ਤੁਰਿਆ ਆ ਰਿਹਾ ਵੱਧਦਾ ਤੁਰਿਆ ਰਾਹੁ ਗਾਂਧੀ ਦੀ ਲੋਕਪ੍ਰੀਤਤਾ ਦੇਸ਼ ਵਿਦੇਸ਼ਾਂ ਟੀ ਅੱਜ ਲੋਕ ਕਹਿਣ ਲੱਗੇ ਕਿ ਰਾਹੁ ਗਾਂਧੀ ਰਾਹੁ ਗਾਂਧੀ ਰਾਹੁ ਗਾਂਧੀ ਉਹ ਵਿਅਕਤੀ ਹੈ ਦੁਨੀਆ ਭਰ ਦੇ ਅਬਾਨੀਆਂ ਦੇ ਵਿਆਹ ਦੇ ਵਿੱਚ ਹਾਲੀਵੁੱਡ ਬਾਲੀਵੁੱਡ ਰਾਜਨੀਤਿਕ ਲੋਕ ਆਏ ਕੋਈ ਐਸਾ ਰਾਜਨੀਤਿਕ ਵਿਅਕਤੀ ਨਹੀਂ ਹੈ ਜਿਹੜਾ ਦੁਨੀਆ 'ਚ ਨਾ ਆਇਆ ਹੋ ਉਹਨਾਂ ਨੇ ਆਦੇ ਪੈਸੇ ਦਾ ਜਿਸ ਪ੍ਰਗਾਮ ਪ੍ਰਦਰਸ਼ਨ ਕੀਤਾ ਹਰ ਵਿਅਕਤੀ ਆਵਾਨੀਆਂ ਦੀ ਜਿਹੜੀ ਸ਼ਾਦੀ ਹੈ ਉਹਨੂੰ ਰੋਜ਼ ਦੇਖ ਰਿਹਾ ਸੀ ਕਿੰਨੇ ਦੀ ਘੜੀ ਬੰਨੀ ਹੈ ਕਿਹੜੀ ਕਾਰ ਹੈ ਕਿਹੜੀ ਕਾਰ ਤੇ ਉਹਨਾਂ ਦੇ ਕੁੱਤੇ ਜਾ ਰਹੇ ਨੇ ਕੌਣ ਉਹਨਾਂ ਦੇ ਨੱਚ ਰਹੇ ਨੇ ਸਭ ਆਵਾਨੀ ਸਾਹਿਬ ਦੇ ਪੈਸਿਆਂ ਤੇ ਠੁੰਕੇ ਲਵਾਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ ਸਾਰੀ ਦੁਨੀਆ ਪਹੁੰਚੀ ਲੇਕਿਨ ਸਾਡਾ ਰਾਹੁਲ ਗਾਂਧੀ ਜੀ ਦੇ ਤੇ ਸਾਨੂੰ ਮਾਣ ਉਹ ਕੋਈ ਖਰੀਦ ਨਹੀਂ ਸਕਦਾ ਉਹ ਰਾਹੁਲ ਗਾਂਧੀ ਹੈ ਉਹ ਰਾਹੁਲ ਗਾਂਧੀ ਦੀ ਆਂਦੀ ਨੂੰ ਹਵਾ ਨੂੰ ਕੋਈ ਰੋਕ ਨਹੀਂ ਸਕਦਾ ਇਹ ਸਾਰੇ ਬੋਗਲਾਟ ਜਿਹੜੇ ਆਏ ਵੇ ਡਰਦੇ ਉਹ ਇਹੋ ਜਿਹਾ ਗੰਦਾ ਕਰ ਰਿਹਾ ਔਰ ਮੈਂ ਉਹਨੂੰ ਬੇਨਤੀ ਕਰ ਰਿਹਾ ਨਾ ਚੋਣੇ ਤੁਸੀਂ ਤਾਂ ਕਹਿਦੇ ਨਾ ਕਿ ਰਾਹੁਲ ਗਾਂਧੀ ਨੂੰ ਇੱਦਾਂ ਆ ਤੇ ਆਫਲਾ ਤੇ ਇਹਨਾਂ ਦੇ ਪਿਤਾ ਜੀ ਤੇ ਰਾਹੁਲ ਗਾਂਧੀ ਦੀ ਹਵਾ ਨਹੀਂ